ਸਤਿ ਸ਼੍ਰੀ ਅਕਾਲ ਜੀ, ਫੈਸਲੇ ਜ਼ਿੰਦਗੀ ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵੀਂ ਪਰਿਵਾਰਕ ਕਹਾਣੀ ਲੈ ਕੇ। ਉਮੀਦ ਕਰਦੀ ਹਾਂ ਅੱਜ ਦੀ ਕਹਾਣੀ ਤੁਹਾਨੂੰ ਬਹੁਤ ਪਸੰਦ ਆਵੇਗੀ। ਹਾਂਜੀ, ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਸ਼ਮਸ਼ੇਰ ਸਿੰਘ ਦਾ ਇੱਕੋ ਇੱਕ ਮੁੰਡਾ ਸੀ ਗੁਰਦੀਪ। ਸ਼ਮਸ਼ੇਰ ਸਿੰਘ ਕੋਲ 2 ਕੁ ਕਿੱਲੇ ਜ਼ਮੀਨ ਦੇ ਸੀ, ਪਰ ਉਹ ਬਹੁਤ ਮਿਹਨਤੀ ਕਿਸਾਨ ਸੀ। ਆਪਣੇ ਖੇਤਾਂ ਵਿੱਚ ਬਹੁਤ ਮਿਹਨਤ ਕਰਦਾ। ਉਸ ਦੇ ਘਰ ਵਾਲੀ ਸਰਜੀਤ ਕੌਰ ਘਰੇ ਪਸ਼ੂ ਡੰਗਰ ਸਾਂਭਦੀ। ਉਸਨੇ ਆਪਣੇ ਪੁੱਤਰ ਗੁਰਦੀਪ ਨੂੰ ਵਧੀਆ ਸਕੂਲ ਵਿੱਚ ਪੜ੍ਹਾਇਆ ਤਾਂ ਕਿ ਸਾਡਾ ਪੁੱਤਰ ਪੈਰਾਂ 'ਤੇ ਖੜ੍ਹਾ ਹੋ ਸਕੇ, ਆਪਣੀ ਜ਼ਿੰਦਗੀ ਸੌਖੇ ਢੰਗ ਨਾਲ ਬਤੀਤ ਕਰ ਲਵੇ। ਗੁਰਦੀਪ ਪੜ੍ਹਨ ਵਿੱਚ ਬੜਾ ਹੁਸ਼ਿਆਰ ਹੋਣ ਕਰਕੇ ਉਸ ਨੂੰ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਸ਼ਹਿਰ ਵਿੱਚ ਨੌਕਰੀ ਮਿਲ ਗਈ। ਸ਼ਮਸ਼ੇਰ ਸਿੰਘ ਤੇ ਉਸ ਦੇ ਘਰ ਵਾਲੀ ਨੂੰ ਬਹੁਤ ਖੁਸ਼ੀ ਹੋਈ। ਉਹਨਾਂ ਨੇ ਆਪਣੇ ਪੁੱਤ ਦੀ ਨੌਕਰੀ ਮਿਲਣ 'ਤੇ ਪਰਮਾਤਮਾ ਦਾ ਬਹੁਤ ਧੰਨਵਾਦ ਕੀਤਾ। ਗੁਰਦੀਪ ਡਿਊਟੀ 'ਤੇ ਜਾਣ ਲੱਗ ਪਿਆ। ਉਹ ਸਵੇਰੇ ਜਾਂਦਾ ਤੇ ਸ਼ਾਮ ਨੂੰ ਘਰ ਆ ਜਾਂਦਾ। ਹੁਣ ਗੁਰਦੀਪ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਸ਼ਮਸ਼ੇਰ ਸਿੰਘ ਦੀ ਸਿਹਤ ਢਿੱਲੀ ਮੱਠੀ ਰਹਿੰਦੀ ਸੀ। ਇੱਕ ਦਿਨ ਉਸ ਦਾ ਸਾਹ ਰੁਕਣ ਲੱਗ ਗਿਆ ਤਾਂ ਉਹ ਡਾਕਟਰ ਕੋਲ ਗਿਆ। ਡਾਕਟਰ ਨੇ ਕਿਹਾ ਕਿ ਤੁਸੀਂ ਆਪਣੇ ਸਾਰੇ ਟੈਸਟ ਕਰਵਾਓ। ਸ਼ਮਸ਼ੇਰ ਸਿੰਘ ਨੇ ਟੈਸਟ ਕਰਵਾਏ ਤਾਂ ਪਤਾ ਲੱਗਾ ਕਿ ਉਸ ਨੂੰ ਕੈਂਸਰ ਦੀ ਬਿਮਾਰੀ ਨੇ ਘੇਰ ਲਿਆ ਹੈ। ਸ਼ਮਸ਼ੇਰ ਸਿੰਘ ਦੀ ਬਿਮਾਰੀ ਵਾਲੀ ਗੱਲ ਸੁਣ ਕੇ ਸਰਜੀਤ ਕੌਰ ਬਹੁਤ ਰੋਈ ਤੇ ਸ਼ਮਸ਼ੇਰ ਸਿੰਘ ਕਹਿਣ ਲੱਗਾ, ਹੁਣ ਮੈਂ ਗੁਰਦੀਪ ਦਾ ਵਿਆਹ ਜਲਦੀ ਤੋਂ ਜਲਦੀ ਕਰ ਦੇਣਾ ਚਾਹੁੰਦਾ ਹਾਂ ਤਾਂ ਕਿ ਜਿਉਂਦੇ ਜੀ ਮੈਂ ਇਸ ਜ਼ਿੰਮੇਵਾਰੀ ਤੋਂ ਮੁਕਤ ਹੋ ਜਾਵਾਂ। ਪਰ ਗੁਰਦੀਪ ਨੂੰ ਆਪਣੇ ਬਾਪ ਦੀ ਬਿਮਾਰੀ ਦਾ ਕੋਈ ਬਾਹਲਾ ਫਿਕਰ ਨਹੀਂ ਸੀ। ਗੁਰਦੀਪ ਦਾ ਵਿਆਹ ਹੋ ਗਿਆ। ਗੁਰਦੀਪ ਦੀ ਘਰਵਾਲੀ ਨਵਜੋਤ ਬਹੁਤ ਸਿਆਣੀ ਕੁੜੀ ਸੀ। ਉਹ ਆਪਣੇ ਸੱਸ ਸਹੁਰੇ ਦੀ ਬਹੁਤ ਖਿਆਲ ਰੱਖਦੀ। ਉਸਨੇ ਗੁਰਦੀਪ ਨੂੰ ਕਿਹਾ ਕਿ ਆਪਾਂ ਬਾਪੂ ਜੀ ਨੂੰ ਵਧੀਆ ਹਸਪਤਾਲ ਵਿੱਚ ਲੈ ਕੇ ਚੱਲੀਏ, ਪਰ ਗੁਰਦੀਪ ਨੇ ਉਸ ਨੂੰ ਕਿਹਾ ਕਿ ਬਿਮਾਰੀ ਬਾਪੂ ਜੀ ਦੇ ਸਾਰੇ ਸਰੀਰ ਵਿੱਚ ਫੈਲ ਚੁੱਕੀ ਹੈ ਤੇ ਹੁਣ ਉਹਨਾਂ ਦਾ ਇਲਾਜ ਕਰਾਉਣਾ ਸੰਭਵ ਨਹੀਂ ਰਿਹਾ। ਆਪਣੇ ਪਿਓ ਦੀ ਬਿਮਾਰੀ 'ਤੇ ਹੋ ਰਹੇ ਖਰਚੇ ਤੋਂ ਗੁਰਦੀਪ ਬੜਾ ਪਰੇਸ਼ਾਨ ਸੀ ਕਿ ਹਰ ਰੋਜ਼ ਬਾਪੂ ਜੀ ਉੱਪਰ ਕਿੰਨੇ ਪੈਸੇ ਲੱਗ ਰਹੇ ਨੇ। ਉਹ ਇਸ ਜ਼ਿੰਮੇਵਾਰੀ ਤੋਂ ਮੁਕਤੀ ਬਣਾਉਣ ਲਈ ਯੋਜਨਾ ਬਣਾ ਰਿਹਾ ਸੀ। ਫਿਰ ਉਸਨੇ ਯੋਜਨਾ ਬਣਾਈ ਤੇ ਆਪਣੇ ਮਾਂ-ਬਾਪ ਨੂੰ ਕਹਿਣ ਲੱਗਾ, ਹੁਣ ਮੇਰੀ ਡਿਊਟੀ ਡਬਲ ਕਰ ਦਿੱਤੀ ਹੈ, ਮੈਨੂੰ ਦਿਨ ਰਾਤ ਡਿਊਟੀ ਕਰਨੀ ਪਵੇਗੀ, ਫਿਰ ਮੇਰੀ ਨੌਕਰੀ ਬਚ ਸਕਦੀ ਹੈ, ਨਹੀਂ ਤਾਂ ਮੈਨੂੰ ਸਸਪੈਂਡ ਕਰ ਦੇਣਗੇ। ਮਾਂ-ਬਾਪ ਨੂੰ ਵੀ ਆਪਣੇ ਪੁੱਤਰ ਦੀ ਬੜੀ ਫਿਕਰ ਸੀ। ਉਹਨਾਂ ਨੇ ਕਿਹਾ ਕਿ ਪੁੱਤਰ, ਤੂੰ ਦਿਨ ਰਾਤ ਡਿਊਟੀ ਕਰ। ਪਰ ਗੁਰਦੀਪ ਕਹਿਣ ਲੱਗਾ, ਇਹਦੇ ਵਾਸਤੇ ਮੈਨੂੰ ਸ਼ਹਿਰ ਰਹਿਣਾ ਪਵੇਗਾ, ਨਵਜੋਤ ਨੂੰ ਵੀ ਨਾਲ ਲੈ ਕੇ ਜਾਣਾ ਪਵੇਗਾ, ਕਿਉਂਕਿ ਮੈਨੂੰ ਇਕੱਲੇ ਨੂੰ ਰੋਟੀ ਪਾਣੀ ਦਾ ਬਹੁਤ ਫਿਕਰ ਹੈ। ਸਰਜੀਤ ਕੌਰ ਨੂੰ ਵੀ ਆਪਣੇ ਪੁੱਤਰ ਦੀ ਬਹੁਤ ਫਿਕਰ ਸੀ। ਉਸਨੇ ਗੁਰਦੀਪ ਨੂੰ ਕਹਿ ਦਿੱਤਾ ਕਿ ਤੁਸੀਂ ਦੋਨੇ ਜਣੇ ਸ਼ਹਿਰ ਚਲੇ ਜਾਓ, ਮੈਂ ਹੈਗੀ ਹਾਂ ਤੇਰੇ ਬਾਪੂ ਜੀ ਦੀ ਦੇਖਭਾਲ ਕਰਨ ਨੂੰ, ਬਾਕੀ ਜੇ ਕੋਈ ਜ਼ਰੂਰਤ ਪਵੇਗੀ ਤਾਂ ਮੈਂ ਤੁਹਾਨੂੰ ਦੱਸ ਦਿਆ ਕਰਾਂਗੀ।
ਗੁਰਦੀਪ ਬੜਾ ਖੁਸ਼ ਹੋਇਆ, ਪਰ ਨਵਜੋਤ ਬਾਪੂ ਜੀ ਨੂੰ ਇਸ ਹਾਲਤ ਵਿੱਚ ਛੱਡ ਕੇ ਸ਼ਹਿਰ ਜਾਣ ਲਈ ਤਿਆਰ ਨਹੀਂ ਸੀ। ਪਰ ਉਸ ਨੂੰ ਆਪਣੇ ਘਰ ਵਾਲੇ ਦੇ ਨਾਲ ਜਾਣਾ ਪਿਆ। ਸ਼ਹਿਰ ਜਾ ਕੇ ਗੁਰਦੀਪ ਆਪਣੇ ਕੰਮ ਵਿੱਚ ਇੰਨਾ ਜ਼ਿਆਦਾ ਰੁੱਝ ਗਿਆ ਕਿ ਉਸਨੇ ਆਪਣੇ ਮਾਂ-ਬਾਪ ਨੂੰ ਫੋਨ ਕਰਨਾ ਵੀ ਛੱਡ ਦਿੱਤਾ। ਉਸਦੇ ਮਨ ਵਿੱਚ ਇਹ ਸੀ ਕਿ ਬੇਬੇ-ਬਾਪੂ ਮੇਰੇ ਤੋਂ ਇਲਾਜ ਲਈ ਪੈਸੇ ਮੰਗਣਗੇ। ਹੁਣ ਉਹ ਆਪਣੀ ਜ਼ਿੰਮੇਵਾਰੀ ਤੋਂ ਦੂਰ ਹੁੰਦਾ ਜਾ ਰਿਹਾ ਸੀ। ਪਰ ਨਵਜੋਤ ਆਪਣੇ ਸੱਸ-ਸਹੁਰੇ ਦਾ ਬਹੁਤ ਫਿਕਰ ਕਰਦੀ ਸੀ। ਉਹ ਦਿਨ ਵਿੱਚ ਦੋ-ਚਾਰ ਫੋਨ ਜ਼ਰੂਰ ਲਾਉਂਦੀ ਸੀ, ਉਹਨਾਂ ਦਾ ਪੁੱਛਦੀ। ਇੱਕ ਦਿਨ ਸੁਰਜੀਤ ਕੌਰ ਨੇ ਨਵਜੋਤ ਨੂੰ ਦੱਸਿਆ ਕਿ ਅੱਜ ਤੇਰੇ ਬਾਪੂ ਜੀ ਦੀ ਸਿਹਤ ਜ਼ਿਆਦਾ ਖਰਾਬ ਹੈ। ਨਵਜੋਤ ਕਹਿਣ ਲੱਗੀ, ਕੋਈ ਗੱਲ ਨਹੀਂ ਬੇਬੇ ਜੀ, ਅਸੀਂ ਸ਼ਾਮ ਤੱਕ ਤੁਹਾਡੇ ਕੋਲ ਆ ਜਾਵਾਂਗੇ। ਸ਼ਾਮ ਨੂੰ ਜਦੋਂ ਗੁਰਦੀਪ ਡਿਊਟੀ ਤੋਂ ਆਇਆ ਤਾਂ ਨਵਜੋਤ ਨੇ ਉਸ ਨੂੰ ਕਿਹਾ ਕਿ ਆਪਾਂ ਪਿੰਡ ਜਾਣਾ ਹੈ, ਬਾਪੂ ਜੀ ਠੀਕ ਨਹੀਂ। ਗੁਰਦੀਪ ਕਹਿਣ ਲੱਗਾ, ਸਵੇਰੇ ਫਿਰ ਮੈਂ ਡਿਊਟੀ 'ਤੇ ਜਾਣਾ, ਅੱਜ ਨਹੀਂ ਆਪਣੇ ਤੋਂ ਜਾਇਆ ਜਾਣਾ, ਕੱਲ੍ਹ ਨੂੰ ਚਲੇ ਜਾਵਾਂਗੇ। ਪਰ ਨਵਜੋਤ ਬਾਪੂ ਜੀ ਦੀ ਸਿਹਤ ਨੂੰ ਲੈ ਕੇ ਬਹੁਤ ਪਰੇਸ਼ਾਨ ਸੀ। ਗੁਰਦੀਪ ਨੇ ਉਸ ਨੂੰ ਝਿੜਕਾਂ ਦੇ ਕੇ ਚੁੱਪ ਕਰਕੇ ਬਿਠਾ ਦਿੱਤਾ। ਨਵਜੋਤ ਨੂੰ ਸਾਰੀ ਰਾਤ ਨੀਂਦ ਨਾ ਆਈ। ਸਵੇਰੇ 4 ਵਜੇ ਉਹਨਾਂ ਨੂੰ ਫੋਨ ਆਇਆ ਕਿ ਸ਼ਮਸ਼ੇਰ ਸਿੰਘ ਦੀ ਮੌਤ ਹੋ ਚੁੱਕੀ ਹੈ। ਤਾਂ ਨਵਜੋਤ ਆਪਣੇ ਘਰ ਵਾਲੇ ਨੂੰ ਕਹਿਣ ਲੱਗੀ, ਹੁਣ ਕਿਹੜਾ ਮੂੰਹ ਲੈ ਕੇ ਜਾਓਗੇ ਘਰੇ? ਮੈਂ ਤੁਹਾਨੂੰ ਰਾਤ ਦੀ ਕਹਿੰਦੀ ਸੀ ਕਿ ਆਪਾਂ ਚਲੇ ਜਾਈਏ, ਬਾਪੂ ਜੀ ਦੀ ਸਿਹਤ ਜ਼ਿਆਦਾ ਖਰਾਬ ਹੈ। ਪਰ ਗੁਰਦੀਪ ਨੂੰ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ ਸੀ। ਉਹ ਸਵੇਰੇ 7 ਵਜੇ ਦੇ ਕਰੀਬ ਪਿੰਡ ਗਏ। ਜਾ ਕੇ ਬਾਪੂ ਜੀ ਦੀਆਂ ਅੰਤਿਮ ਰਸਮਾਂ ਪੂਰੀਆਂ ਕੀਤੀਆਂ। ਹੁਣ ਮਜਬੂਰੀ ਵੱਸ ਗੁਰਦੀਪ ਨੂੰ ਭੋਗ ਤੱਕ ਪਿੰਡ ਹੀ ਰਹਿਣਾ ਪਿਆ। ਪਰ ਉਹ ਹਮੇਸ਼ਾ ਇਹੀ ਗੱਲ ਸੋਚੀ ਜਾਂਦਾ ਕਿ ਮੇਰਾ ਭੋਗ 'ਤੇ ਬੜਾ ਖਰਚਾ ਹੋ ਜਾਵੇਗਾ ਤੇ ਉੱਧਰ ਦਫ਼ਤਰ ਵਿੱਚ ਵੀ ਛੁੱਟੀਆਂ ਪੈ ਗਈਆਂ ਨੇ, ਤਨਖਾਹ ਵੀ ਕੱਟ ਲਈ ਜਾਵੇਗੀ। ਨਵਜੋਤ ਉਸ ਨੂੰ ਬਹੁਤ ਸਮਝਾਉਂਦੀ। ਬਾਪੂ ਜੀ ਦਾ ਭੋਗ ਪੈ ਗਿਆ। ਅਗਲੇ ਦਿਨ ਨਵਜੋਤ ਤੇ ਗੁਰਦੀਪ ਜਾਣ ਲੱਗੇ ਤਾਂ ਪਿੰਡ ਦਾ ਸਰਪੰਚ ਗੁਰਦੀਪ ਨੂੰ ਕਹਿਣ ਲੱਗਾ, ਦੇਖ ਗੁਰਦੀਪ, ਹੁਣ ਤੱਕ ਤੇਰਾ ਬਾਪੂ ਜਿਉਂਦਾ ਸੀ ਤਾਂ ਤੇਰੀ ਮਾਂ ਉਹਦੇ ਸਹਾਰੇ ਬੈਠੀ ਸੀ। ਹੁਣ ਉਹਨੂੰ ਇਕੱਲੀ ਨੂੰ ਛੱਡ ਕੇ ਨਾ ਜਾ, ਇਸ ਨੂੰ ਆਪਣੇ ਨਾਲ ਲੈ ਜਾ। ਗੁਰਦੀਪ ਕਹਿਣ ਲੱਗਾ, ਸਰਪੰਚ ਸਾਹਿਬ, ਮੈਂ ਸਮਝਦਾ ਤੁਹਾਡੀ ਗੱਲ, ਪਰ ਉੱਥੇ ਸਾਡੇ ਨਿੱਕੇ ਜਿਹੇ ਘਰ ਵਿੱਚ ਸ਼ਹਿਰ ਬੇਬੇ ਦਾ ਜੀਅ ਨਹੀਂ ਲੱਗਣਾ। ਇਸ ਨੂੰ ਇੱਥੇ ਹੀ ਰਹਿਣ ਦਿਓ, ਅਸੀਂ 2-4 ਦਿਨ ਬਾਅਦ ਗੇੜਾ ਮਾਰਦੇ ਰਹਾਂਗੇ। ਪਰ ਨਵਜੋਤ ਗੁਰਦੀਪ ਦੀ ਇਸ ਗੱਲ 'ਤੇ ਸਹਿਮਤ ਨਾ ਹੋਈ ਤੇ ਸਰਪੰਚ ਨੇ ਵੀ ਗੁਰਦੀਪ ਦੀ ਇਸ ਗੱਲ ਦਾ ਵਿਰੋਧ ਕੀਤਾ। ਉਹ ਕਹਿਣ ਲੱਗਾ, ਚੱਲ ਜੇ ਤੂੰ ਆਪਣੀ ਮਾਂ ਨੂੰ ਨਹੀਂ ਸੰਭਾਲ ਸਕਦਾ ਤਾਂ ਇਸ ਦੀ ਜ਼ਿੰਮੇਵਾਰੀ ਪੰਚਾਇਤ ਆਪਣੇ ਸਿਰ ਲਵੇਗੀ, ਪਰ ਤੈਨੂੰ ਜ਼ਮੀਨ ਤੇ ਘਰ ਵਿੱਚੋਂ ਕੁਝ ਨਹੀਂ ਦਿੱਤਾ ਜਾਵੇਗਾ। ਇਹ ਗੱਲ ਸੁਣ ਕੇ ਗੁਰਦੀਪ ਆਪਣੀ ਮਾਂ ਨੂੰ ਸ਼ਹਿਰ ਵਿੱਚ ਲਿਜਾਣ ਲਈ ਰਾਜ਼ੀ ਹੋ ਗਿਆ।
ਸੁਰਜੀਤ ਕੌਰ ਆਪਣਾ ਘਰ ਛੱਡ ਕੇ ਜਦੋਂ ਸ਼ਹਿਰ ਜਾ ਰਹੀ ਸੀ ਤਾਂ ਉਹ ਬਹੁਤ ਰੋਈ, ਕਿਉਂਕਿ ਇਸ ਘਰ ਨਾਲ ਉਸ ਦੀਆਂ ਸਾਰੀ ਉਮਰ ਦੀਆਂ ਯਾਦਾਂ ਜੁੜੀਆਂ ਸੀ। ਇਕੱਲੀ ਵੀ ਰਹਿ ਨਹੀਂ ਸਕਦੀ ਸੀ, ਇਸ ਕਰਕੇ ਉਸ ਨੂੰ ਆਪਣੇ ਪੁੱਤਰ ਦੇ ਨਾਲ ਜਾਣਾ ਪਿਆ। ਉਸ ਦੀ ਨੂੰਹ ਨਵਜੋਤ ਕਹਿ ਰਹੀ ਸੀ, "ਮੰਮੀ ਜੀ, ਤੁਸੀਂ ਘਬਰਾਓ ਨਾ, ਆਪਾਂ ਹਫ਼ਤੇ ਬਾਅਦ ਆ ਕੇ ਇਸ ਘਰ ਦੀ ਸਫਾਈ ਕਰ ਜਿਆ ਕਰਾਂਗੇ ਤੇ ਨਾਲੇ ਪਿੰਡ ਗੇੜਾ ਮਾਰ ਜਿਆ ਕਰਾਂਗੇ।" ਉਹ ਦਿਲਾਸਾ ਦੇ ਕੇ ਸੁਰਜੀਤ ਕੌਰ ਨੂੰ ਆਪਣੇ ਨਾਲ ਲੈ ਗਈ। ਸੁਰਜੀਤ ਕੌਰ ਸ਼ਹਿਰ ਗਈ ਨੂੰ ਇੱਕ ਮਹੀਨਾ ਹੀ ਹੋਇਆ ਸੀ ਕਿ ਇਸ ਵਾਰ ਬਿਜਲੀ ਦਾ ਬਿੱਲ 1500 ਰੁਪਏ ਵੱਧ ਆ ਗਿਆ। ਗੁਰਦੀਪ ਰੌਲਾ ਪਾਉਣ ਲੱਗਾ, ਕਹਿਣ ਲੱਗਾ, "ਨਵਜੋਤ, ਇਸ ਵਾਰ 1500 ਰੁਪਇਆ ਬਿਜਲੀ ਦਾ ਬਿੱਲ ਜ਼ਿਆਦਾ ਆ ਗਿਆ, ਆਪਣਾ ਖਰਚਾ ਪੂਰਾ ਨਹੀਂ ਆਉਣਾ।" ਨਵਜੋਤ ਕਹਿਣ ਲੱਗੀ, "ਕੋਈ ਗੱਲ ਨਹੀਂ, 1500 ਨਾਲ ਮਰਨ ਨਹੀਂ ਲੱਗੇ ਆਪਾਂ।" ਪਰ ਗੁਰਦੀਪ ਹਰ ਵੇਲੇ ਆਪਣੀ ਮਾਂ ਦੇ ਖਰਚੇ ਗਿਣਦਾ ਰਹਿੰਦਾ ਸੀ। ਨਵਜੋਤ ਬੜਾ ਸਮਝਾਉਂਦੀ, ਪਰ ਉਹ ਉਸ ਦੀ ਕੋਈ ਗੱਲ ਨਹੀਂ ਸੁਣਦਾ ਸੀ। ਇੱਕ ਦਿਨ ਫਿਰ ਸੁਰਜੀਤ ਕੌਰ ਦੇ ਪੇਟ ਵਿੱਚ ਤੇਜ਼ ਦਰਦ ਹੋਣ ਲੱਗ ਪਿਆ। ਨਵਜੋਤ ਉਸ ਨੂੰ ਲੈ ਕੇ ਹਸਪਤਾਲ ਗਈ। ਡਾਕਟਰਾਂ ਨੇ ਸਕੈਨ ਕੀਤੀ ਤਾਂ ਦੱਸਿਆ ਕਿ ਇਸ ਦੇ ਪੱਥਰੀਆਂ ਨੇ, ਦਵਾਈ ਖਾਣੀ ਪਵੇਗੀ, ਗੁਰਦੇ ਦੀ ਪੱਥਰੀ ਆ, ਠੀਕ ਹੋ ਜਾਵੇਗੀ। ਨਵਜੋਤ ਆਪਣੀ ਸੱਸ ਨੂੰ ਦਵਾਈ ਦਵਾ ਕੇ ਘਰ ਵਾਪਿਸ ਆ ਗਈ। ਗੁਰਦੀਪ ਫਿਰ ਇਸ ਗੱਲ 'ਤੇ ਬੜਾ ਮੱਚਿਆ ਸੀ ਕਿ ਅੱਜ ਫਿਰ ਬੇਬੇ ਦੀ ਦਵਾਈ 'ਤੇ ਕਿੰਨੇ ਪੈਸੇ ਲੱਗ ਗਏ ਨੇ। ਪਰ ਇਸ ਵਾਰ ਨਵਜੋਤ ਨੇ ਉਸ ਦਾ ਪੂਰਾ ਵਿਰੋਧ ਕੀਤਾ। ਉਹ ਅੱਜ ਤੱਕ ਗੁਰਦੀਪ ਦੇ ਅੱਗੇ ਨਹੀਂ ਬੋਲੀ ਸੀ, ਪਰ ਅੱਜ ਆਪਣੀ ਸੱਸ ਕਰਕੇ ਉਸ ਨੇ ਗੁਰਦੀਪ ਨੂੰ ਕਈ ਗੱਲਾਂ ਸੁਣਾਈਆਂ। ਸੁਰਜੀਤ ਕੌਰ ਦਾ ਦਰਦ ਹੁਣ ਘੱਟ ਗਿਆ ਸੀ ਤਾਂ ਹਫ਼ਤੇ ਬਾਅਦ ਫਿਰ ਨਵਜੋਤ ਨੇ ਗੁਰਦੀਪ ਨੂੰ ਕਿਹਾ, "ਬੇਬੇ ਨੂੰ ਡਾਕਟਰ ਕੋਲ ਲੈ ਜਾਓ, ਦਵਾਈ ਮੁੱਕ ਗਈ ਹੈ। ਨਾਲੇ ਅੱਜ ਫਿਰ ਸਕੈਨ ਕਰਕੇ ਦੇਖ ਲੈਣਗੇ ਕਿ ਪੱਥਰੀਆਂ ਦਾ ਕਿੰਨਾ ਕੁ ਫਰਕ ਪਿਆ।" ਗੁਰਦੀਪ ਅਣਮੰਨੇ ਜਿਹੇ ਮਨ ਨਾਲ ਆਪਣੀ ਮਾਂ ਨੂੰ ਡਾਕਟਰ ਕੋਲ ਲੈ ਗਿਆ। ਡਾਕਟਰਾਂ ਨੇ ਸਕੈਨ ਕਰਨ ਲਈ ਪਰਚੀ ਕੱਟ ਦਿੱਤੀ। ਉਸ ਦੇ ਮੂਹਰੇ ਕਾਫੀ ਨੰਬਰ ਸੀ। ਦੋਨੋਂ ਮਾਂ ਪੁੱਤ ਬਾਹਰ ਬੈਂਚ 'ਤੇ ਬੈਠ ਗਏ। ਗੁਰਦੀਪ ਆਪਣੀ ਮਾਂ ਤੋਂ ਦੂਰ ਦੂਸਰੇ ਬੈਂਚ 'ਤੇ ਬੈਠ ਗਿਆ। ਜਿਸ ਬੈਂਚ 'ਤੇ ਉਹ ਬੈਠਾ ਸੀ, ਉਸ ਬੈਂਚ 'ਤੇ ਇੱਕ ਮੁੰਡਾ ਪਹਿਲਾਂ ਹੀ ਬੈਠਾ ਹੋਇਆ ਸੀ ਤੇ ਉਹ ਫੋਨ 'ਤੇ ਕਿਸੇ ਨਾਲ ਗੱਲ ਕਰੀ ਜਾਂਦਾ ਸੀ। ਬੜੇ ਉਦਾਸ ਜਿਹੇ ਮਨ ਨਾਲ ਇਹ ਕਹਿ ਰਿਹਾ ਸੀ, "ਹਜੇ ਤੱਕ ਕੋਈ ਪ੍ਰਬੰਧ ਨਹੀਂ ਹੋਇਆ।" ਉਹ ਮੁੰਡਾ ਬਹੁਤ ਪਰੇਸ਼ਾਨ ਸੀ। ਗੱਲਾਂ-ਗੱਲਾਂ ਵਿੱਚ ਗੁਰਦੀਪ ਨੇ ਉਸ ਦੀ ਪਰੇਸ਼ਾਨੀ ਦਾ ਕਾਰਨ ਪੁੱਛਿਆ ਤਾਂ ਉਸ ਨੇ ਦੱਸਿਆ, "ਮੇਰੀ ਮਾਂ ਦੇ ਗੁਰਦੇ ਖਰਾਬ ਨੇ, ਇੱਕ ਗੁਰਦਾ ਬਦਲਣਾ ਹੈ। ਜੇ ਕੋਈ ਹੋਇਆ ਵਿਅਕਤੀ ਤਾਂ ਦੱਸਿਓ, ਮੈਂ ਲੱਭ ਰਿਹਾ ਹਾਂ, ਗੁਰਦਾ ਖਰੀਦ ਲਊਂਗਾ ਮੈਂ।"
ਮੂੰਹ ਮੰਗੇ ਪੈਸੇ ਦੇਣ ਲਈ ਤਿਆਰ ਹਾਂ ਮੈਂ ਗੁਰਦੇ ਦੇ। ਗੁਰਦੀਪ ਸਿੰਘ ਦੇ ਮਨ ਵਿੱਚ ਲਾਲਚ ਆ ਗਿਆ। ਉਸਨੇ ਸੋਚਿਆ ਕਿ ਮੇਰੀ ਮਾਂ ਹੁਣ ਮਰਨ ਕਿਨਾਰੇ ਹੈ, ਕਿਉਂ ਨਾ ਇਸ ਦਾ ਗੁਰਦਾ ਵੇਚ ਕੇ ਵਧੀਆ ਪੈਸੇ ਕਮਾ ਲਵਾਂ। ਉਸਨੇ ਉਸ ਮੁੰਡੇ ਨਾਲ ਗੱਲ ਕਰ ਲਈ ਕਿ ਮੈਂ ਆਪਣੀ ਮਾਂ ਦਾ ਗੁਰਦਾ ਤੇਰੀ ਮਾਂ ਨੂੰ ਦੇ ਸਕਦਾ, ਕਿੰਨੀ ਕੀਮਤ ਦੇਵੇਂਗਾ? ਉਹ ਮੁੰਡਾ ਬੜਾ ਖੁਸ਼ ਹੋਇਆ, ਕਹਿਣ ਲੱਗਾ, ਮੈਂ ਤੁਹਾਨੂੰ ਤੁਹਾਡੀ ਮਾਂ ਦੇ ਗੁਰਦੇ ਦੀ 80 ਲੱਖ ਰੁਪਇਆ ਕੀਮਤ ਦੇ ਸਕਦਾ। ਉਹ ਮੁੰਡਾ ਕਾਫੀ ਅਮੀਰ ਘਰ ਦਾ ਸੀ। 80 ਲੱਖ ਦਾ ਨਾਮ ਸੁਣ ਕੇ ਗੁਰਦੀਪ ਦੇ ਚਿਹਰੇ 'ਤੇ ਰੌਣਕ ਆ ਗਈ। ਉਹ ਸੋਚਣ ਲੱਗਾ, ਮੈਂ ਤਾਂ ਮਾਂ ਨੂੰ ਆਪਣੇ ਉੱਪਰ ਬੋਝ ਹੀ ਸਮਝਦਾ ਸੀ, ਪਰ ਇਹ ਤਾਂ ਵਧੀਆ ਪ੍ਰਾਪਰਟੀ ਨਿਕਲੀ ਮੇਰੇ ਲਈ। ਉਸਨੇ ਮੁੰਡੇ ਨਾਲ ਆਪਣੀ ਮਾਂ ਦੇ ਗੁਰਦੇ ਦੀ ਗੱਲ ਪੱਕੀ ਕਰ ਲਈ। ਮਾਂ ਨੂੰ ਕਹਿਣ ਲੱਗਾ, ਬੀਬੀ, ਡਾਕਟਰ ਨੇ ਕਹਿ ਤਾ ਕਿ ਤੇਰੀਆਂ ਪੱਥਰੀਆਂ ਨਿਕਲ ਨਹੀਂ ਰਹੀਆਂ, ਗੁਰਦੇ ਦੇ ਪਾਈਪ ਵਿੱਚ ਫਸ ਗਈਆਂ ਨੇ, ਤੇਰਾ ਆਪਰੇਸ਼ਨ ਕਰਨਾ ਪਵੇਗਾ। ਤਾਂ ਗੁਰਦੀਪ ਕੌਰ ਘਬਰਾ ਗਈ, ਕਹਿਣ ਲੱਗੀ, ਪੁੱਤ, ਆਪਰੇਸ਼ਨ 'ਤੇ ਤਾਂ ਬੜਾ ਖਰਚਾ ਹੋਵੇਗਾ। ਗੁਰਦੀਪ ਕਹਿਣ ਲੱਗਾ, ਚੱਲ ਕੋਈ ਨਹੀਂ ਬੇਬੇ, ਕਰਾਉਣਾ ਹੀ ਪੈਣਾ। ਗੁਰਦੀਪ ਉੱਧਰ ਡਾਕਟਰ ਨਾਲ ਤੇ ਮੁੰਡੇ ਨਾਲ ਸਾਰੀ ਗੱਲ ਕਰਕੇ ਆਪਣੀ ਮਾਂ ਨੂੰ ਲੈ ਕੇ ਘਰ ਗਿਆ। ਘਰੇ ਜਾ ਕੇ ਆਪਣੀ ਘਰਵਾਲੀ ਨਵਜੋਤ ਨੂੰ ਉਸਨੇ ਇਹੀ ਕਿਹਾ ਕਿ ਪੱਥਰੀ ਨਿਕਲੀ ਨਹੀਂ, ਪਾਈਪ ਵਿੱਚ ਫਸ ਗਈ ਹੈ, ਆਪਾਂ ਨੂੰ ਜਲਦੀ ਆਪਰੇਸ਼ਨ ਕਰਵਾਉਣਾ ਪਵੇਗਾ। ਨਵਜੋਤ ਆਪਣੀ ਸੱਸ ਦੀ ਸਿਹਤ ਨੂੰ ਲੈ ਕੇ ਬੜਾ ਪਰੇਸ਼ਾਨ ਹੋਣ ਲੱਗੀ। ਕਹਿਣ ਲੱਗੀ, ਗੁਰਦੀਪ, ਆਪਾਂ ਇੱਕ ਦੋ ਦਿਨਾਂ ਵਿੱਚ ਹੀ ਬੇਬੇ ਦਾ ਆਪਰੇਸ਼ਨ ਕਰਵਾ ਦਈਏ। ਤਾਂ ਗੁਰਦੀਪ ਕਹਿਣ ਲੱਗਾ, ਠੀਕ ਹੈ, ਆਪਾਂ ਕੱਲ੍ਹ ਹੀ ਚੱਲਾਂਗੇ, ਬੇਬੇ ਨੂੰ ਲੈ ਕੇ ਤੇ ਆਪਰੇਸ਼ਨ ਕਰਵਾ ਦੇਵਾਂਗੇ। ਅਗਲੇ ਦਿਨ ਸਵੇਰੇ ਹੀ ਨਹਾ ਧੋ ਕੇ ਤਿਆਰ ਹੋ ਗਿਆ। ਪਰ ਨਵਜੋਤ ਨੂੰ ਅੱਜ ਬੜੀ ਹੈਰਾਨੀ ਹੋ ਰਹੀ ਸੀ ਗੁਰਦੀਪ ਵੱਲ ਵੇਖ ਕੇ ਕਿ ਇਹ ਤਾਂ ਆਪਣੀ ਮਾਂ ਨੂੰ 1 ਰੁਪਈਏ ਦੀ ਦਵਾਈ ਦਵਾਉਣ ਤੋਂ ਹੀ ਸੜ ਜਾਂਦਾ ਸੀ ਤੇ ਅੱਜ ਉਹਦੀ ਆਪਰੇਸ਼ਨ ਲਈ ਕਿਵੇਂ ਰਾਜ਼ੀ ਹੋ ਗਿਆ। ਉਸ ਨੂੰ ਗੁਰਦੀਪ ਦੀਆਂ ਗੱਲਾਂ 'ਤੇ ਸ਼ੱਕ ਜਿਹਾ ਹੋਣ ਲੱਗਾ, ਪਰ ਉਹ ਚੁੱਪਚਾਪ ਗੁਰਦੀਪ ਦੇ ਨਾਲ ਹਸਪਤਾਲ ਵੱਲ ਤੁਰ ਪਈ। ਗੁਰਦੀਪ ਨੇ ਪਹਿਲਾਂ ਹੀ ਡਾਕਟਰਾਂ ਨਾਲ ਸਾਰੀ ਗੱਲ ਕੀਤੀ ਹੋਈ ਸੀ। ਡਾਕਟਰ ਸਰਜੀਤ ਕੌਰ ਦੇ ਟੈਸਟ ਲੈਣ ਲਈ ਉਸ ਨੂੰ ਕਮਰੇ ਵਿੱਚ ਲੈ ਗਏ। ਉੱਧਰ ਉਸ ਔਰਤ ਨੂੰ ਵੀ ਲੈ ਆਏ ਜਿਸ ਦਾ ਗੁਰਦਾ ਖਰਾਬ ਸੀ, ਜਿਸ ਨੂੰ ਸਰਜੀਤ ਕੌਰ ਦਾ ਗੁਰਦਾ ਦੇਣਾ ਸੀ। ਨਵਜੋਤ ਬਾਹਰ ਬੈਠੀ ਆਪਣੀ ਸੱਸ ਦੀ ਉਡੀਕ ਕਰ ਰਹੀ ਸੀ ਕਿ ਟੈਸਟ ਕਰਵਾ ਕੇ ਇੱਕ ਵਾਰ ਬੇਬੇ ਨੂੰ ਬਾਹਰ ਹੀ ਲੈ ਕੇ ਆਉਣਗੇ, ਆਪਰੇਸ਼ਨ ਤਾਂ ਫਿਰ ਬਾਅਦ ਵਿੱਚ ਕਰਨਗੇ। ਪਰ ਜਦੋਂ 3-4 ਘੰਟੇ ਬੀਤ ਜਾਣ ਬਾਅਦ ਵੀ ਸਰਜੀਤ ਕੌਰ ਨੂੰ ਬਾਹਰ ਨਾ ਲੈ ਕੇ ਆਏ ਤਾਂ ਗੁਰਦੀਪ ਵੀ ਵਾਰ-ਵਾਰ ਜਾ ਕੇ ਬਾਹਰ ਫੋਨ 'ਤੇ ਗੱਲਾਂ ਕਰਦਾ ਸੀ। ਉਸ ਨੂੰ ਗੁਰਦੀਪ 'ਤੇ ਸ਼ੱਕ ਜਿਹਾ ਹੋਇਆ। ਉਸਨੇ ਉਸ ਦਾ ਪਿੱਛਾ ਕੀਤਾ ਤੇ ਚੋਰੀ ਉਸ ਦੀਆਂ ਗੱਲਾਂ ਸੁਣਨ ਲੱਗ ਪਈ। ਗੁਰਦੀਪ ਕਹਿ ਰਿਹਾ ਸੀ, ਭਾਈ ਸਾਹਿਬ, ਹਜੇ ਕਦੋਂ ਤੱਕ ਪਹੁੰਚੋਗੇ ਤੁਸੀਂ ਪੈਸੇ ਲੈ ਕੇ? ਡਾਕਟਰਾਂ ਨੇ ਤਾਂ ਪੂਰੀ ਤਿਆਰੀ ਕਰ ਲਈ ਹੈ ਆਪਰੇਸ਼ਨ ਦੀ। ਮੈਂ ਵੀ ਚਾਹੁੰਦਾ ਹਾਂ ਕਿ ਜਲਦੀ ਜਲਦੀ ਮੇਰੀ ਮਾਂ ਦਾ ਗੁਰਦਾ ਤੁਹਾਡੀ ਮਾਂ ਦੇ ਪਾ ਦਿੱਤਾ ਜਾਵੇ ਤੇ ਤੁਹਾਡੀ ਮਾਂ ਸਿਹਤਮੰਦ ਹੋ ਜੇ।
ਮੈਂ ਵੀ ਪੈਸਿਆਂ ਨਾਲ ਆਪਣੀਆਂ ਲੋੜਾਂ ਪੂਰੀਆਂ ਕਰ ਸਕਾਂ। ਨਵਜੋਤ ਨੇ ਜਦੋਂ ਗੁਰਦੀਪ ਦੀਆਂ ਇਹ ਗੱਲਾਂ ਸੁਣੀਆਂ ਤਾਂ ਉਸਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ। ਉਹ ਬਹੁਤ ਘਬਰਾ ਗਈ। ਉਹ ਸੋਚ ਰਹੀ ਸੀ, ਮੇਰੇ ਘਰ ਵਾਲਾ ਇੰਨਾ ਵੀ ਗਿਰ ਸਕਦਾ, ਮੈਂ ਤਾਂ ਕਦੇ ਸੋਚਿਆ ਨਹੀਂ ਸੀ, ਜਿਸ ਨੇ ਪੈਸਿਆਂ ਦੀ ਖਾਤਰ ਆਪਣੀ ਮਾਂ ਦਾ ਸੌਦਾ ਕਰ ਲਿਆ। ਉਹ ਬਹੁਤ ਰੋਈ। ਫਿਰ ਉਸਨੇ ਆਪਣੇ ਹੰਝੂ ਪੂੰਝੇ ਤੇ ਹਿੰਮਤ ਤੋਂ ਕੰਮ ਲਿਆ। ਉਸਨੇ ਪੁਲਿਸ ਨੂੰ ਫੋਨ ਕੀਤਾ, ਗੇਟ ਅੱਗੇ ਜਾ ਕੇ ਖੜ੍ਹ ਗਈ। ਹਸਪਤਾਲ ਵਿੱਚ ਜਦੋਂ ਪੁਲਿਸ ਆਈ, ਉਸਨੇ ਗੇਟ 'ਤੇ ਹੀ ਸਾਰੀ ਗੱਲ ਪੁਲਿਸ ਨੂੰ ਸਾਫ਼-ਸਾਫ਼ ਦੱਸ ਦਿੱਤੀ। ਪੁਲਿਸ ਵਾਲਿਆਂ ਨੇ ਹਸਪਤਾਲ ਵਿੱਚ ਛਾਪਾ ਮਾਰਿਆ। ਡਾਕਟਰ ਆਪਰੇਸ਼ਨ ਦੀ ਤਿਆਰੀ ਕਰ ਰਹੇ ਸੀ। ਉਹਨਾਂ ਨੇ ਆਪਰੇਸ਼ਨ ਥੀਏਟਰ ਦਾ ਗੇਟ ਖੁਲ੍ਹਵਾਇਆ, ਅੰਦਰ ਚਲੇ ਗਏ। ਨਵਜੋਤ ਵੀ ਪੁਲਿਸ ਦੇ ਨਾਲ ਅੰਦਰ ਚਲੀ ਗਈ। ਅੰਦਰ ਜਾ ਕੇ ਉਸਨੇ ਦੇਖਿਆ ਤਾਂ ਸਰਜੀਤ ਕੌਰ ਬੇਹੋਸ਼ ਪਈ ਸੀ। ਦੂਸਰੀ ਔਰਤ ਦੇ ਵੀ ਇੰਜੈਕਸ਼ਨ ਵਗੈਰਾ ਲਗਾ ਰਹੇ ਸੀ ਉਸ ਨੂੰ ਬੇਹੋਸ਼ ਕਰਨ ਲਈ। ਉਸ ਵੇਲੇ ਨਵਜੋਤ ਨੇ ਉੱਥੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਤੇ ਪੁਲਿਸ ਨੇ ਡਾਕਟਰਾਂ ਦੀ ਪੂਰੀ ਟੀਮ ਨੂੰ ਗ੍ਰਿਫਤਾਰ ਕਰ ਲਿਆ। ਹਸਪਤਾਲ ਵਿੱਚ ਬਹੁਤ ਰੌਲਾ ਪੈ ਚੁੱਕਿਆ ਸੀ ਡਾਕਟਰਾਂ ਨੂੰ ਫੜਨ ਕਰਕੇ। ਉੱਧਰ ਨਵਜੋਤ ਨੇ ਆਪਣੀ ਸੱਸ ਨੂੰ ਹਸਪਤਾਲ ਵਿੱਚੋਂ ਬਾਹਰ ਕੱਢਿਆ ਤੇ ਦੂਜੇ ਹਸਪਤਾਲ ਵਿੱਚ ਲੈ ਗਈ। ਉੱਥੇ ਜਾ ਕੇ ਉਸਨੇ ਸਾਰੀ ਗੱਲ ਡਾਕਟਰਾਂ ਨੂੰ ਦੱਸੀ ਤਾਂ ਉਹਨਾਂ ਨੇ ਸਰਜੀਤ ਕੌਰ ਦੇ ਟੀਕੇ ਵਗੈਰਾ ਲਾਏ, ਉਸ ਨੂੰ ਹੋਸ਼ ਆ ਗਈ। ਸਰਜੀਤ ਕੌਰ ਨੂੰ ਕਿਸੇ ਗੱਲ ਦਾ ਕੋਈ ਪਤਾ ਨਹੀਂ ਸੀ। ਸ਼ਾਮ ਨੂੰ ਪੁੱਛਣ ਲੱਗੀ ਕਿ ਪੁੱਤ, ਮੇਰਾ ਆਪਰੇਸ਼ਨ ਹੋ ਗਿਆ? ਨਵਜੋਤ ਕਹਿਣ ਲੱਗੀ, ਹਾਂ ਬੇਬੇ, ਤੁਹਾਡਾ ਆਪਰੇਸ਼ਨ ਹੋ ਗਿਆ, ਦੂਰਬੀਨ ਵਾਲਾ ਆਪਰੇਸ਼ਨ ਹੈ, ਇਸ ਕਰਕੇ ਡਾਕਟਰਾਂ ਨੇ ਟਾਂਕਾ ਵਗੈਰਾ ਨਹੀਂ ਲਾਇਆ। ਤੇ ਉੱਧਰ ਗੁਰਦੀਪ ਨੂੰ ਪੁਲਿਸ ਫੜ ਕੇ ਲੈ ਗਈ ਸੀ, ਡਾਕਟਰਾਂ ਦੀ ਟੀਮ ਨੂੰ ਵੀ, ਜੋ ਕਿ ਹਸਪਤਾਲ ਵਿੱਚ ਗੁਰਦੇ ਦੇ ਨਾਮ 'ਤੇ ਸੌਦਾ ਕਰਵਾਉਂਦਾ ਸੀ। ਆਮ ਗੁਰਦੇ ਦੀ ਕੀਮਤ 5-7 ਲੱਖ ਹੀ ਹੁੰਦੀ ਹੈ, ਪਰ ਉਹ ਡਾਕਟਰ ਮੋਟੀ ਕੀਮਤ ਲੈ ਕੇ ਅੱਧੇ ਪੈਸੇ ਆਪ ਰੱਖਦਾ ਸੀ ਤੇ ਅੱਧੇ ਪੈਸੇ ਡੋਨਰ ਨੂੰ ਦਿੰਦਾ ਸੀ। ਗੁਰਦੀਪ ਨੂੰ ਤੇ ਡਾਕਟਰ ਨੂੰ 5-5 ਸਾਲ ਦੀ ਸਜ਼ਾ ਹੋ ਚੁੱਕੀ ਸੀ। ਨਵਜੋਤ ਆਪਣੀ ਸੱਸ ਨੂੰ ਲੈ ਕੇ ਘਰ ਆ ਗਈ। ਉਸਨੇ ਦੱਸਿਆ, ਮਾਤਾ ਜੀ, ਪੱਥਰੀਆਂ ਬਿਲਕੁਲ ਨਿਕਲ ਗਈਆਂ ਨੇ ਤੇ ਇਹ ਦਵਾਈ ਖਾ ਲਓ, ਬਿਲਕੁਲ ਠੀਕ ਹੋ ਜਾਓਗੇ ਤੁਸੀਂ। ਪਰ ਨਵਜੋਤ ਨੇ ਆਪਣੀ ਪਤੀ ਦੀ ਘਟੀਆ ਕਰਤੂਤ ਸੱਸ ਨੂੰ ਨਾ ਦੱਸੀ। ਆਪਣੀ ਸੱਸ ਦਾ ਇਲਾਜ ਕਰਵਾਉਂਦੀ ਰਹੀ। ਮਹੀਨੇ ਦੇ ਵਿੱਚ ਉਹ ਬਿਲਕੁਲ ਠੀਕ ਹੋ ਗਈ। ਸਰਜੀਤ ਕੌਰ ਨਵਜੋਤ ਤੋਂ ਵਾਰ-ਵਾਰ ਪੁੱਛਦੀ, ਗੁਰਦੀਪ ਘਰੇ ਕਿਉਂ ਨਹੀਂ ਆਉਂਦਾ? ਉਹ ਕਹਿ ਦਿੰਦੀ, ਬੇਬੇ, ਆਪਣੀ ਨੌਕਰੀ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਵਿੱਚ ਗਿਆ ਹੋਇਆ ਹੈ, ਇਸੇ ਕਰਕੇ ਉਸਨੇ ਇੱਕ ਮਹੀਨਾ ਉੱਥੇ ਹੀ ਰਹਿਣਾ। ਇੱਕ ਮਹੀਨੇ ਬਾਅਦ ਉਸਨੇ ਆਪਣੀ ਸੱਸ ਨੂੰ ਸਾਰੀ ਸੱਚਾਈ ਦੱਸਤੀ, ਕਿਉਂਕਿ ਉਹ ਵਾਰ-ਵਾਰ ਗੁਰਦੀਪ ਦਾ ਫਿਕਰ ਕਰਦੀ ਸੀ। ਆਪਣੇ ਪੁੱਤ ਦੀ ਸੱਚਾਈ ਜਾਣ ਕੇ ਸੁਰਜੀਤ ਕੌਰ ਦੀਆਂ ਅੱਖਾਂ ਵਿੱਚੋਂ ਹੰਝੂ ਨਹੀਂ ਰੁਕ ਰਹੇ ਸੀ। ਉਹ ਕਹਿ ਰਹੀ ਸੀ, ਜਿਸ ਪੁੱਤਰ ਦੀ ਖਾਤਰ ਮੈਂ ਇੰਨਾ ਕੰਮ ਕੀਤਾ ਤੇ ਮੇਰਾ ਪੁੱਤਰ ਸੁਖੀ ਰਹੇ, ਉਸਨੇ ਪੁੱਤਰ ਨੇ ਅੱਜ ਮਾਂ ਦੀ ਮਮਤਾ ਦਾ ਸੌਦਾ ਕਰ ਦਿੱਤਾ।
ਅੱਜ ਤੋਂ ਬਾਅਦ ਮੇਰਾ ਉਸ ਨਾਲ ਕੋਈ ਰਿਸ਼ਤਾ ਨਹੀਂ। ਇੰਨਾ ਕਹਿ ਕੇ ਉਹ ਆਪਣੀ ਨੂੰਹ ਨਵਜੋਤ ਦੇ ਗਲ ਲੱਗ ਕੇ ਰੋਣ ਲੱਗ ਪਈ। ਨਵਜੋਤ ਨੇ ਵੀ ਕਹਿ ਦਿੱਤਾ ਕਿ ਜਿਹੜਾ ਆਪਣੀ ਮਾਂ ਦਾ ਨਹੀਂ ਬਣ ਸਕਿਆ ਤੇ ਮੇਰਾ ਵੀ ਨਹੀਂ ਬਣ ਸਕਦਾ। ਇੰਨਾ ਕਹਿ ਕੇ ਉਸਨੇ ਤਲਾਕ ਦੇ ਪੇਪਰ ਤਿਆਰ ਕਰਵਾ ਲਏ। ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ ਤੇ 420 ਦਾ ਪਰਚਾ ਦਰਜ ਕਰਤਾ ਕਿ ਇਹਨੇ ਆਪਣੀ ਮਾਂ ਨਾਲ ਧੋਖਾ ਕੀਤਾ ਹੈ। ਗੁਰਦੀਪ ਨੂੰ 20 ਸਾਲ ਦੀ ਸਜ਼ਾ ਹੋ ਗਈ ਤੇ ਦੋਨੇ ਨੂੰਹ ਸੱਸ ਘਰ ਵਿੱਚ ਹੁਣ ਬੜੇ ਪਿਆਰ ਨਾਲ ਰਹਿ ਰਹੀਆਂ ਸੀ। ਨਵਜੋਤ ਵੀ ਹੁਣ ਆਪਣੀ ਸੱਸ ਦਾ ਬਹੁਤ ਖਿਆਲ ਰੱਖਦੀ ਸੀ। ਸਰਜੀਤ ਕੌਰ ਨੂੰ ਆਪਣੇ ਪੁੱਤ ਦੀ ਸਜ਼ਾ ਦਾ ਕੋਈ ਦੁੱਖ ਨਹੀਂ ਸੀ। ਉਹ ਪਰਮਾਤਮਾ ਦਾ ਧੰਨਵਾਦ ਕਰਦੀ ਕਿ ਪੁੱਤ ਤਾਂ ਕਪੁੱਤ ਹੋ ਗਿਆ, ਪਰ ਮੇਰੀ ਨੂੰਹ ਮੇਰੀ ਧੀ ਬਣ ਕੇ ਮੇਰਾ ਬੜਾ ਸਾਥ ਦੇ ਰਹੀ ਹੈ, ਮੇਰਾ ਸਭ ਤੋਂ ਵੱਡਾ ਸਹਾਰਾ ਬਣੀ ਹੈ। ਪਰਮਾਤਮਾ ਇਹੋ ਜਿਹੀਆਂ ਨੂੰਹਾਂ ਘਰ ਘਰ ਆਉਣ, ਜਿਹੜੀਆਂ ਧੀਆਂ ਵਾਂਗ ਆਪਣੇ ਸੱਸ ਸਹੁਰੇ ਨੂੰ ਮਾਂ ਬਾਪ ਬਣਾ ਕੇ ਉਹਨਾਂ ਦਾ ਹਮੇਸ਼ਾ ਖਿਆਲ ਰੱਖਣ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਕਹਾਣੀ ਵਧੀਆ ਲੱਗੀ ਹੋਈ ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ। ਕਹਾਣੀ ਨੂੰ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਜੀ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।